ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਦੀ ਖਾਸ ਪੇਸ਼ਕਸ਼ safar-e-shahadat। ਮੈਂ ਆਕਾਸ਼ ਬੋਪਾਰਾਏ। ਅੱਜ ਗੱਲਬਾਤ ਕਰਾਂਗੇ ਸਿੱਖ ਇਤਿਹਾਸ ਦੇ ਉਸ ਪੈਂਡੇ ਤੇ। ਸਿੱਖ ਇਤਿਹਾਸ ਦਾ ਪੈਂਡਾ ਬਹੁਤ ਲੰਮਾ ਵਾ, ਜਿਸ ਵਿੱਚ ਬਹੁਤ ਸ਼ਹਾਦਤਾਂ ਹੋਈਆਂ ਨੇ। ਇਹ ਖਾਸ ਐਪੀਸੋਡ ਆਪਣਾ ਪੋਹ ਮਹੀਨੇ ਤੇ ਰਹੂਗਾ। ਪੋਹ ਮਹੀਨੇ ਦੇ ਉਹ ਹਫ਼ਤਾ ਜਦੋਂ ਗੁਰੂ ਸਾਹਿਬ ਦੇ ਪਰਿਵਾਰ ਸਮੇਤ ਕਈ ਹੋਰ ਸਿੰਘਾਂ ਸਿੰਘਣੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸ ਇਤਿਹਾਸ ਤੇ ਗੱਲਬਾਤ ਕਰਨੀ ਸਾਡੇ ਨਾਲ ਮੌਜੂਦ ਰਹਿਣਗੇ ਬਾਬਾ ਦਰਸ਼ਨ ਸਿੰਘ ਜੀ। ਬਾਬਾ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਸਿੱਖ ਇਤਿਹਾਸ ਦੀ ਜੇ ਗੱਲ ਕਰੀਏ, ਸਿੱਖ ਇਤਿਹਾਸ ਵਿੱਚ ਬਹੁਤ ਸ਼ਹਾਦਤਾਂ ਹੋਈਆਂ ਨੇ। ਅੱਜ ਆਪਾਂ ਖਾਸ ਗੱਲਬਾਤ ਕਰਾਂਗੇ ਛੇ ਪੋਹ ਤੋਂ, ਜਦੋਂ gurugobindsingh ਮਹਾਰਾਜ ਪਰਿਵਾਰ ਸਮੇਤ ਕਿਲ੍ਹਾ ਛੱਡਦੇ ਨੇ। ਕਿਲ੍ਹੇ ਤੋਂ ਛੱਡਣ ਤੋਂ ਲੈ ਕੇ ਕਿੰਨੀਆਂ ਸ਼ਹਾਦਤਾਂ ਹੋਈਆਂ, ਲਾਈਨ ਵਾਈਜ਼ ਆਪਾਂ ਚੱਲ ਚੱਲੀ ਚੱਲਾਂਗੇ। ਅੱਜ ਛੇ ਪੋਹ ਦੇ ਦਿਨ ਕੀ ਖਾਸ ਸੀ ਸਿੱਖ ਇਤਿਹਾਸ ਵਿੱਚ, ਜਦੋਂ ਕਿਲ੍ਹਾ ਛੱਡਿਆ ਉਦੋਂ ਦਾ ਮਾਹੌਲ ਕੀ ਸੀਗਾ ਜੀ?
ਆਕਾਸ਼ ਜੀ, ਜਿਵੇਂ ਤੁਸੀਂ ਕਿਹਾ ਕਿ ਇਹ ਜੋ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦਾ ਸਫ਼ਰ ਹੈ, ਇਹ ਸਿੱਖ ਇਤਿਹਾਸ ਦਾ ਬਹੁਤ ਹੀ ਇੱਕ ਮਹੱਤਵਪੂਰਨ ਸਫ਼ਰ ਹੈ। ਔਰ ਇਸ ਪੂਰੇ ਇੱਕ ਹਫ਼ਤੇ ਦੇ ਵਿੱਚ ਵਿੱਚ ਸਾਹਿਬ ਸ੍ਰੀ gurugobindsingh ਮਹਾਰਾਜ ਜੀ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਔਰ ਸਾਰਾ ਪਰਿਵਾਰ ਜਿਹੜਾ ਇੱਕ ਦੂਜੇ ਤੋਂ ਵਿਛੜ ਕੇ, ਔਰ ਮੈਕਸਿਮਮ ਜਿਹੜੇ gurugobindsingh ਮਹਾਰਾਜ ਜੀ ਦੇ ਪਰਿਵਾਰ ਦੇ ਜੀ ਹੈ ਉਹ ਸ਼ਹਾਦਤਾਂ ਪ੍ਰਾਪਤ ਕਰ ਜਾਂਦੇ ਨੇ।
ਹਾਂਜੀ
ਔਰ gurugobindsingh ਮਹਾਰਾਜ ਜੀ ਦਾ ਜਿਹੜਾ ਸਿੱਖ ਇਤਿਹਾਸ ਦੇ ਪ੍ਰਤੀ, ਇੱਕ ਆਮ ਲੋਕਾਈ ਦੇ ਪ੍ਰਤੀ, ਇੱਕ ਜੋ ਆਪਾਂ ਕਹਿੰਦੇ ਧਰਮ ਦੇ ਪ੍ਰਤੀ ਕਿਹੋ ਜਿਹਾ ਨਜ਼ਰੀਆ ਸੀ, ਤੇ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਹੈ। ਜਿਹੜਾ ਇਹ ਹਫ਼ਤਾ ਹੈ, ਇਹੋ ਜਿਹਾ ਇਤਿਹਾਸ ਕਿਸੇ ਹੋਰ ਇਤਿਹਾਸ ਦੇ ਵਿੱਚ ਜ਼ਿਕਰ ਨਹੀਂ ਮਿਲਦਾ ਔਰ ਇਹਦੀ ਕਿਸੇ ਵੀ ਇਤਿਹਾਸ ਦੇ ਨਾਲ ਤੁਲਨਾ ਨਹੀਂ ਕੀਤੀ ਜਾ ਸਕਦੀ। ਐਡਾ ਮਹੱਤਵਪੂਰਨ ਔਰ ਬਹੁਤ ਜ਼ਰੂਰੀ ਇਤਿਹਾਸ ਹੈ। ਆਕਾਸ਼ ਜੀ, ਜਿਵੇਂ ਤੁਸੀਂ ਜ਼ਿਕਰ ਕਰਿਆ ਸ਼ੁਰੂ ਦੇ ਵਿੱਚ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।
ਹਾਂਜੀ
ਇਸ ਸ਼ਬਦ ਤੋਂ ਪਤਾ ਲੱਗਦਾ ਹੈ ਕਿ ਸਿੱਖ ਧਰਮ ਦੇ ਵਿੱਚ ਸਭ ਤੋਂ ਪਹਿਲਾਂ ਆਪਣਾ ਆਪ ਤਿਆਗ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੇ ਦਰ ਨੂੰ ਪ੍ਰਾਪਤ ਕਰਨ ਦੀ ਇਹਦੇ ਵਿੱਚ ਗੱਲ ਕਹੀ ਗਈ ਹੈ।
ਹਾਂਜੀ।
ਜੇ ਆਪਾਂ ਇਸ ਹਫ਼ਤੇ ਦੇ ਇਤਿਹਾਸ ਦੀ ਗੱਲ ਕਰੀਏ ਜਾਂ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦੀ ਗੱਲ ਕਰਦੇ ਹਾਂ ਜਦੋਂ ਆਪਾਂ, ਤੇ ਸਾਡੇ ਰੌਂਗਟੇ ਖੜੇ ਹੋ ਜਾਂਦੇ ਆ। ਔਰ ਇਹੋ ਜਿਹਾ ਜਿਹੜਾ ਮਹੱਤਵਪੂਰਨ ਇਤਿਹਾਸ ਹੈ, ਜਦੋਂ ਆਪਾਂ ਇਹਦੀ ਗੱਲ ਕਰਦੇ ਹਾਂ, ਸਿੱਖ ਧਰਮ ਦੇ ਨਾਲ ਜਿਹੜਾ ਸੰਬੰਧਿਤ ਹੈ ਜਾਂ ਆਮ ਲੋਕਾਈ ਹੈ, ਜਦੋਂ ਇਸ ਦਿਨਾਂ ਦੀ ਕਲਪਨਾ ਕਰਦੇ ਹਾਂ
ਹਾਂਜੀ।
ਤੇ ਉਹਨਾਂ ਨੂੰ ਮਨ ਉਹਨਾਂ ਦਾ ਅੰਦਰ ਝੰਜੋੜਿਆ ਜਾਂਦਾ। ਕਿਉਂ ਝੰਜੋੜਿਆ ਜਾਂਦਾ ਹੈ? ਕਿ ਇਹ ਹਫ਼ਤੇ ਦੇ ਵਿੱਚ gurugobindsingh ਮਹਾਰਾਜ ਦਾ ਪਰਿਵਾਰ ਤੇ ਬਹੁਤ ਸਾਰਾ ਸ਼ਹੀਦੀ ਪਾ ਗਿਆ, ਉਹਦੇ ਨਾਲ ਬਹੁਤ ਸਾਰੇ ਸਿੱਖਾਂ ਦੀਆਂ ਵੀ ਸ਼ਹੀਦੀਆਂ ਹੋਈਆਂ। ਹੁਣ ਆਪਾਂ ਜੇ ਗੱਲ ਕਰਦੇ ਹਾਂ ਛੇ ਪੋਹ ਦੀ, ਛੇ ਪੋਹ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ।
ਹਾਂਜੀ।
ਹੁਣ ਕਿਲ੍ਹਾ ਛੱਡਣ ਤੋਂ ਪਹਿਲਾਂ ਸਾਨੂੰ ਇਸ ਗੱਲ ਤੇ ਵਿਚਾਰ ਕਰਨੀ ਪੈਣੀ ਹੈ ਵੀ ਉਹਦਾ ਕਾਰਨ ਕੀ ਸੀ, ਕਿਉਂ ਕਿਲ੍ਹਾ ਛੱਡਣਾ ਪਿਆ, ਕਿਆ ਉਹਨਾਂ ਦਾ ਕੋਈ ਪਰਸਨਲ ਇੰਟਰਸਟ ਸੀ ਜਾਂ ਉਹਨਾਂ ਦਾ ਪਰਸਨਲ ਕੋਈ ਸਵਾਰਥ ਸੀ ਜਾਂ ਉਹਨਾਂ ਦਾ ਕੋਈ ਪਰਿਵਾਰਕ ਮਤਭੇਦ ਸੀ।
ਹਾਂਜੀ।
ਇਹ ਸਾਰੀਆਂ ਗੱਲਾਂ ਤੇ ਪਹਿਲਾਂ ਵਿਚਾਰ ਕਰਨਾ ਪਊਗਾ ਆਪਾਂ ਨੂੰ। ਜੇ ਆਪਾਂ ਇਸ ਸਮੇਂ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਫਲਸਫਾ ਹੈ, ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਸਿਧਾਂਤ ਹੈ, ਉਹ ਸਾਰੀ ਲੁਕਾਈ ਦੇ ਵਾਸਤੇ ਇੱਕ ਸਾਂਝਾ ਉਪਦੇਸ਼ ਹੈ। ਮਹਾਰਾਜ ਨੇ ਬਾਣੀ ਦੇ ਵਿੱਚ ਲਿਖਿਆ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ ਘਟ ਘਟ ਨਾਨਕ ਮਾਂਝਾ।
ਹਾਂਜੀ।
ਇਸ ਗੱਲ ਤੋਂ ਇਹ ਪ੍ਰਤੀਤ ਹੁੰਦਾ ਹੈ, ਇਸ ਗੱਲ ਤੋਂ ਇਹ ਬਿਲਕੁਲ ਸਪਸ਼ਟ ਹੋ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਦੇ ਜਿਹੜਾ ਸਿਧਾਂਤ ਹੈ, ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਫਲਸਫਾ ਹੈ, ਉਹ ਕਿਸੇ ਇੱਕ ਧਰਮ ਵਾਸਤੇ ਨਹੀਂ, ਉਹ ਸਾਰੀ ਲੁਕਾਈ ਵਾਸਤੇ ਹੈ।
ਹਾਂਜੀ।
ਤੇ ਜਦੋਂ ਹੁਣ ਆਪਾਂ ਇਸ ਪੋਹ ਦੇ ਮਹੀਨੇ ਦੀ ਗੱਲ ਕਰਦੇ ਹਾਂ, ਇਸ ਦੇ ਵਿੱਚ ਜਦੋਂ ਆਪਾਂ ਵਿਚਾਰ ਕਰਦੇ ਹਾਂ ਵੀ ਕਿਵੇਂ ਛੱਡਣਾ ਪਿਆ, ਕਾਰਨ ਕੀ ਹੈ ਇਸ ਦਾ, ਤੇ ਗੁਰੂ ਨਾਨਕ ਦੇਵ ਮਹਾਰਾਜ ਦੇ ਫਲਸਫੇ ਨੂੰ ਜਾਰੀ ਰੱਖਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਰੀ ਲੁਕਾਈ ਵਾਸਤੇ, ਸਾਰੇ ਸਮਾਜ ਦੇ ਭਲੇ ਵਾਸਤੇ, ਇਹ ਜ਼ੁਲਮ ਦੇ ਟਾਕਰਾ ਕਰਨ ਵਾਸਤੇ ਇਹ ਜਿਹੜਾ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਮੋੜ ਲਿਆਂਦਾ। ਜਦੋਂ ਤੇਰਾਂ ਅਪ੍ਰੈਲ ਸੋਲਾਂ ਸੌ ਉੱਨੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਅਲੌਕਿਕ ਜਿਹੜਾ ਕਾਰਨਾਮਾ ਕੀਤਾ।
ਹਾਂਜੀ।
ਤੇਰਾਂ ਅਪ੍ਰੈਲ ਵਾਲੇ ਦਿਨ, ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਸਿੰਘਾਂ ਨੂੰ ਔਰ ਜਿਹੜੇ ਗੁਰੂ ਪਿਆਰੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਾਲੋਅਰ ਸੀ, ਉਹਨਾਂ ਦੇ ਵਿੱਚ ਇੱਕ ਅਜੀਬ ਜਜ਼ਬਾ ਭਰਤਾ।
ਹਾਂਜੀ।
ਇਹ ਅੰਮ੍ਰਿਤ ਛਕਾਉਣ ਦੀ ਜ਼ਰੂਰਤ ਕਿਉਂ ਪਈ? ਜਦੋਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋ ਜਾਂਦੀ ਹੈ, ਉਹਨਾਂ ਦਾ ਸੀਸ ਭਾਈ ਜੈਤਾ ਜੀ ਲੈ ਕੇ ਦਿੱਲੀ ਤੋਂ ਅਨੰਦਪੁਰ ਸਾਹਿਬ ਪਹੁੰਚਦੇ ਹੈ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਜੈਤਾ ਜੀ ਨੂੰ ਇਹ ਪ੍ਰਸ਼ਨ ਕੀਤਾ, ਉਹਨਾਂ ਨੂੰ ਪੁੱਛਣਾ ਕੀਤਾ ਵੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਹੋਈ ਹੈ, ਕਿਆ ਉੱਥੇ ਕੋਈ ਸਿੱਖ ਵੀ ਸੀ?
ਤੇ ਭਾਈ ਜੈਤਾ ਜੀ ਨੇ gurugobindsingh ਮਹਾਰਾਜ ਨੂੰ ਦੱਸਿਆ ਗੋਬਿੰਦ ਰਾਏ ਦੇ ਰੂਪ ਦੇ ਵਿੱਚ, ਅਜੇ ਗੋਬਿੰਦ ਸਿੰਘ ਨਹੀਂ ਸੀ ਬਣੇ, ਗੋਬਿੰਦ ਰਾਏ ਰੂਪ ਦੇ ਵਿੱਚ।
ਹਾਂਜੀ।
ਤੇ ਭਾਈ ਜੈਤਾ ਜੀ ਕਹਿੰਦੇ ਮਹਾਰਾਜ ਵੀ ਇੱਥੇ ਬਹੁਤ ਸਾਰੇ ਸਿੰਘ ਹੋਣਗੇ, ਪਰ ਇੰਨੇ ਲੋਕਾਂ ਦੇ ਵਿੱਚ, ਇੰਨੀ ਭੀੜ ਦੇ ਵਿੱਚ ਪਛਾਣਿਆ ਨਹੀਂ ਸੀ ਜਾਂਦਾ ਸਿੱਖ। ਤੇ gurugobindsingh ਮਹਾਰਾਜ ਨੇ ਫਿਰ ਉੱਥੇ ਹੀ ਐਲਾਨ ਕਰ ਦਿੱਤਾ ਕਿ ਮੈਂ ਐਸਾ ਪੰਥ, ਐਸਾ ਮੈਂ ਸਿੱਖ ਤਿਆਰ ਕਰੂੰਗਾ ਜਿਹੜਾ ਹਜ਼ਾਰਾਂ ਲੱਖਾਂ ਕਰੋੜਾਂ ਦੇ ਵਿੱਚ ਵੀ ਪਹਿਚਾਣਿਆ ਜਾਏਗਾ। ਸੋ gurugobindsingh ਮਹਾਰਾਜ ਨੇ ਫਿਰ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਜਿਹੜੀ ਬੁਝੀ ਹੋਈ ਕੌਮ ਸੀ, ਮਰੀ ਹੋਈ ਕੌਮ ਸੀ, ਜਿਹੜਾ ਲੋਕਾਂ ਦਾ ਜਿਹੜਾ ਅੰਦਰ ਦਾ ਮਨ ਸੀ ਉਹ ਇੰਨਾ ਡਰਿਆ ਹੋਇਆ ਸੀ, ਇੰਨਾ ਉਹਦੇ ਵਿੱਚ ਨਿਘਾਰ ਆ ਚੁੱਕਿਆ ਸੀ ਵੀ ਉਹਨਾਂ ਦੇ ਵਿੱਚ ਕਿਸੇ ਜ਼ੁਲਮ ਦਾ ਟਾਕਰਾ ਕਰਨ ਦੀ ਹਿੰਮਤ ਹੀ ਨਹੀਂ ਸੀ।
ਹਾਂਜੀ। ਹਾਂਜੀ।
ਫਿਰ ਮਹਾਰਾਜ ਨੇ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸ਼ੇਰ ਬਣਾਉਣਾ ਕਰਿਆ। ਔਰ gurugobindsingh ਮਹਾਰਾਜ ਨੇ ਫਿਰ ਜਿੱਥੇ ਸੰਤ ਸੀ ਉੱਥੇ ਨਾਲ ਸਿਪਾਹੀ ਦਾ ਜਿਹੜਾ ਜ਼ਿਕਰ ਕਰਿਆ ਔਰ ਉਹਨਾਂ ਸਿੱਖਾਂ ਨੂੰ ਘੋੜ ਸਵਾਰੀ, ਤੀਰ ਅੰਦਾਜ਼ੀ, ਤਲਵਾਰਾਂ ਨੂੰ ਕਿਵੇਂ ਚਲਾਉਣਾ, ਐਸੇ ਜਿਹੜੇ ਕਾਰਨਾਮੇ ਉਹਨਾਂ ਨੇ ਸਿੱਖਾਂ ਦੇ ਵਿੱਚ ਕਰਨੇ ਸ਼ੁਰੂ ਕਰ ਦਿੱਤੇ।
ਹਾਂਜੀ। ਹਾਂਜੀ।
ਔਰ ਜਿਹਦੇ ਕਾਰਨ ਕਰਕੇ ਵੀ ਜ਼ੁਲਮ ਦਾ ਟਾਕਰਾ ਕੀਤਾ ਜਾਏ। gurugobindsingh ਮਹਾਰਾਜ ਨੇ ਜਦੋਂ ਸਿੱਖਾਂ ਨੂੰ ਤਿਆਰ ਬਰ ਤਿਆਰ ਸੂਰਬੀਰ ਤਿਆਰ ਕਰਨਾ ਸ਼ੁਰੂ ਕਰਤਾ ਔਰ ਜਿਹੜਾ ਸ਼ਾਹੀ ਫੌਜਾਂ ਦੇ ਕੋਲ ਇੱਕ ਨਗਾਰਾ ਹੁੰਦਾ, ਮਹਾਰਾਜ ਨੇ ਫਿਰ ਆਪਣਾ ਇੱਕ ਰਣਜੀਤ ਨਗਾਰਾ ਤਿਆਰ ਕਰ ਲਿਆ।
ਠੀਕ ਹੈ ਜੀ।
ਰਣਜੀਤ ਨਗਾਰਾ ਜਦੋਂ ਤਿਆਰ ਕਰਿਆ ਤੇ ਜਿਹੜੇ ਉੱਥੇ ਦੇ ਪਹਾੜੀ ਰਾਜੇ ਸੀ ਉਹਨਾਂ ਨੇ ਇਹ ਪਤਾ ਲਗਾਇਆ, ਉਹਨਾਂ ਨੂੰ ਖਬਰਾਂ ਮਿਲੀਆਂ, ਸੂਹਾਂ ਮਿਲੀਆਂ ਵੀ ਜਿਹੜੇ ਗੋਬਿੰਦ gurugobindsingh ਮਹਾਰਾਜ ਨੇ ਵੀ ਉਹਨਾਂ ਨੇ ਫੌਜਾਂ ਤਿਆਰ ਕਰਨੀ ਸ਼ੁਰੂ ਕਰਤੀਆਂ ਤੇ ਉਹਨਾਂ ਨੇ ਸ਼ਸਤਰ ਵਿੱਦਿਆ ਵੀ ਸ਼ੁਰੂ ਕਰਤੀ ਤੇ ਉਹਨਾਂ ਨੇ ਬਹੁਤ ਸਾਰੇ ਸਿਪਾਹੀ ਵੀ ਆਪਣੇ ਭਰਤੀ ਕਰ ਲਏ ਤੇ ਉਹਨਾਂ ਨੂੰ ਆਪਣੇ ਰਾਜ ਖੁਸਣ ਦਾ, ਆਪਣੀਆਂ ਰਿਆਸਤਾਂ ਖੁਸਣ ਦਾ ਡਰ ਪੈਦਾ ਹੋ ਗਿਆ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਉਹਨਾਂ ਨੂੰ ਆਪਣੀਆਂ ਰਿਆਸਤਾਂ ਖੁਸਣ ਦਾ ਡਰ ਪੈਦਾ ਹੋਇਆ ਤੇ ਜਿਹੜਾ ਰਾਜਾ ਸੀ ਕਸ਼ਮੀਰ ਦਾ, ਤੇ ਉਹ ਉਹਨੂੰ ਡਰ ਪੈ ਗਿਆ ਵੀ ਮੇਰਾ ਜਿਹੜਾ ਇਲਾਕਾ ਹੈ ਉਹ ਬਿਲਕੁਲ ਇਹਦੇ ਨਾਲ ਲੱਗਦਾ ਹੈ, ਕਿਤੇ gurugobindsingh ਮਹਾਰਾਜ ਮੇਰੇ ਇਲਾਕੇ ਨੂੰ ਦੱਬ ਨਾ ਲੈਣ ਜਾਂ ਮੇਰੇ ਇਸ ਇਲਾਕੇ ਤੇ ਕਬਜ਼ਾ ਨਾ ਕਰ ਲੈਣ, ਕਿਉਂਕਿ gurugobindsingh ਮਹਾਰਾਜ ਦੇ ਜਿਹੜੇ ਸੂਰਬੀਰ ਸੀ ਉਹਨਾਂ ਦੀਆਂ ਤਾਕਤਾਂ, ਉਹਨਾਂ ਦੇ ਜੰਗ ਯੁੱਧ ਦੀ ਨੀਤੀਆਂ, ਉਹਨਾਂ ਦੇ ਜੰਗ ਯੁੱਧ ਦੇ ਜੌਹਰ ਉਹਨੇ ਜਦੋਂ ਭੀਮ ਚੰਦ ਨੇ ਸੁਣੇ ਤੇ ਉਹਨੂੰ ਆਪਣੇ ਰਾਜ ਭਾਗ ਦਾ, ਆਪਣੀ ਰਿਆਸਤ ਖੁਸਣ ਦਾ ਡਰ ਪੈਦਾ ਹੋ ਗਿਆ।
ਹਾਂਜੀ।
ਉਹਨੇ ਆਪਣੇ ਨਾਲ ਦੇ ਜਿਹੜੇ ਪਹਾੜੀ ਰਾਜੇ ਸੀ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਸ਼ੁਰੂ ਕਰਿਆ ਤੇ ਉਹਨਾਂ ਨੂੰ ਹੁਣ ਜਦੋਂ ਇਹ ਸਾਰਿਆਂ ਨੇ ਵਿਚਾਰ ਚਰਚਾ ਕਰਕੇ ਪਤਾ ਕਰ ਲਿਆ ਵੀ gurugobindsingh ਮਹਾਰਾਜ ਨੇ ਬਹੁਤ ਸਾਰੇ ਸਿੱਖਾਂ ਨੂੰ ਭਰਤੀ ਕਰ ਲਿਆ, ਉਹਨਾਂ ਨੂੰ ਜੰਗ ਯੁੱਧ ਦੀਆਂ ਜਿਹੜੀਆਂ ਤਰਤੀਬਾਂ ਸਿਖਾ ਰਹੇ ਨੇ, ਤੇ ਉਹਨਾਂ ਦੇ ਅੰਦਰ ਉਹਨਾਂ ਨੇ ਇੱਕ ਬਹੁਤ ਵੱਡੀ ਇੱਕ ਅ, ਸ਼ਕਤੀ ਭਰ ਦਿੱਤੀ ਹੈ।
ਹਾਂਜੀ।
ਤੇ ਹੁਣ ਉਹਨਾਂ ਨੇ ਅ, ਕੋਸ਼ਿਸ਼ਾਂ ਸ਼ੁਰੂ ਕਰਤੀਆਂ ਵੀ ਕਿਸ ਤਰ੍ਹਾਂ ਕਰਕੇ gurugobindsingh ਮਹਾਰਾਜ ਨੂੰ ਦਬਾਇਆ ਜਾਏ। ਤੇ ਉਹਨਾਂ ਨੇ ਸਾਰੇ ਆਪਣੇ ਸਾਧਨ ਸਾਮ ਦਾਮ ਦੰਡ ਭੇਦ ਵਰਤਣ ਦਾ ਨਿਸ਼ਚਾ ਕਰ ਲਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਵਿਚਾਰ ਵਟਾਂਦਰੇ ਕੀਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅ, ਪੁੱਛਣਾ ਚਾਹਿਆ ਵੀ ਉਹਨਾਂ ਦਾ ਮ- ਮਨੋਰਥ ਕੀ ਹੈ, ਕਿਉਂ ਉਹ ਐਸਾ ਕਰ ਰਹੇ ਨੇ।
ਹਾਂਜੀ।
ਤੇ ਇਸੇ ਲੜੀ ਦੇ ਵਿੱਚ ਜਿਹੜਾ ਰਾਜਾ ਭੀਮ ਚੰਦ ਸੀ, ਉਹਦੇ ਲੜਕੇ ਦੀ ਸ਼ਾਦੀ ਸੀ। ਉਹਨੇ ਇੱਕ ਆਪਣਾ ਸੁਨੇਹਾ ਭੇਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਾਸ ਇੱਕ ਪ੍ਰਸ਼ਾਦੀ ਹਾਥੀ ਸੀ ਜਿਹੜਾ ਬਹੁਤ ਹੀ ਆਗਿਆਕਾਰੀ ਔਰ ਵਿਲੱਖਣ ਅ, ਜਿਹੜਿਆਂ ਗੁਣਾਂ ਦਾ ਧਾਰਨੀ ਸੀ। ਪੰਜ ਕਲਾ ਸ਼ਾਸਤਰ ਸੀ। ਮਹਾਰਾਜ ਦੇ ਪਾਸ ਇੱਕ ਬਹੁਤ ਸੁੰਦਰ ਚੰਦੋਆ ਸੀ ਜਿਹੜਾ ਸਾਮ ਦੇ ਰਾਜੇ ਨੇ ਭੇਟ ਕਰਿਆ ਸੀ।
ਹਾਂਜੀ। ਹਾਂਜੀ।
ਤੇ ਉਹ ਇਹ ਵਸਤਾਂ ਮੰਗਣ ਵਾਸਤੇ ਉਹਨੇ ਆਪਣੇ ਅਹਿਲਕਾਰ ਨੂੰ, ਸਿਪਾਹੀ ਨੂੰ ਭੇਜਿਆ, ਵਜ਼ੀਰ ਨੂੰ ਭੇਜਿਆ। ਜਦੋਂ ਵਜ਼ੀਰ ਨੂੰ ਭੇਜਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆ ਕੇ ਉਹਨੇ ਬੇਨਤੀ ਕਰੀ ਕਿ ਮਹਾਰਾਜ ਵੀ ਭੀਮ ਚੰਦ ਨੇ ਆਪਣੇ ਲੜਕੇ ਦੀ ਸ਼ਾਦੀ ਦੇ ਵਿੱਚ ਇਹ ਜਿਹੜੇ ਤੁਹਾਡੇ ਕੋਲ ਵਸਤਾਂ ਨੇ, ਪ੍ਰਸ਼ਾਦੀ ਹਾਥੀ, ਪੰਜ ਕਲਾ ਸ਼ਾਸਤਰ ਜਾਂ ਜਿਹੜਾ ਅ, ਬੜਾ ਕੀਮਤੀ, ਬੇਸ਼ੁਮਾਰ ਕੀਮਤੀ ਚੰਦੋਆ ਹੈ, ਉਹਨੇ ਮੰਗਵਾਇਆ।
ਹਾਂਜੀ।
ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ dharmik ਆਗੂ ਸਨ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਸਵੀਂ ਜੋਤ ਸਨ, ਉੱਥੇ ਉਹ ਸਿਆਸਤ ਦੀਆਂ ਸਾਰੀਆਂ ਗੱਲਾਂ ਜਾਣਦੇ ਸਨ।
ਹਾਂਜੀ।
ਬਹੁਤ ਉਹਨਾਂ ਦੀ ਉੱਚੀ ਡੂੰਘੀ ਸੋਚ ਸੀ। ਉਹ ਜਾਣ ਗਏ ਕਿ ਇਹ ਜਿਹੜੇ ਪਹਾੜੀ ਰਾਜੇ ਹੈ, ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਕਿਸੇ ਨਾ ਕਿਸੇ ਤਰ੍ਹਾਂ ਕਰਕੇ ਇਹ ਸਿੱਖ ਧਰਮ ਦੇ ਵਿੱਚ ਜਾਂ ਅ, ਸਿੱਖਾਂ ਦੇ ਵਿੱਚ ਆਪਣਾ ਅ, ਉਹਨੂੰ ਅ, ਡੇਗਣਾ ਚਾਹੁੰਦੇ ਆ ਜਾਂ ਉਹਨਾਂ ਤੇ ਕਬਜ਼ਾ ਕਰਨਾ ਚਾਹੁੰਦੇ ਆ ਜਾਂ ਉਹਨਾਂ ਨੂੰ ਇਹ ਹਰਾਉਣਾ ਚਾਹੁੰਦੇ ਆ।
ਹਾਂਜੀ।
ਤੇ ਉਹ ਜਾਣ ਗਏ ਸੀ ਵੀ ਭੀਮ ਚੰਦ ਦੀ ਮਨਸ਼ਾ ਕੀ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣ ਗਏ ਵੀ ਇਹ ਭੀਮ ਚੰਦ ਨੇ ਜਿਹੜੇ ਮੰਗਵਾਏ ਨੇ, ਇਹ ਨੇ ਵਾਪਸ ਨਹੀਂ ਦੇਣੇ। ਤੇ ਮਹਾਰਾਜ ਨੇ ਫਿਰ ਉਹਨੂੰ ਵਜ਼ੀਰ ਨੂੰ ਸਾਫ਼ ਜਵਾਬ ਦੇ ਦਿੱਤਾ ਵੀ ਇਹ ਵਸਤਾਂ ਸੰਗਤ ਦੀਆਂ, ਗੁਰੂ ਘਰ ਦੀਆਂ, ਵੀ ਇਹ ਕਿਸੇ ਰਾਜੇ ਮਹਾਰਾਜੇ ਦੀ ਸ਼ਾਨ ਦੇ ਵਿੱਚ ਨਹੀਂ ਵਰਤੀਆਂ ਜਾ ਸਕਦੀਆਂ।
ਹਾਂਜੀ।
ਤੇ ਮੰਨੋ ਵੀ ਇੱਥੋਂ ਫਿਰ ਇਹਨਾਂ ਦਾ ਜਿਹੜਾ ਅਮ, ਅਹ, ਸ਼ੁਰੂ ਹੋ ਜਾਂਦਾ ਉਹਦਾ ਦੁਸ਼ਮਣੀ ਦੁਸ਼ਮਣੀ ਤਾਂ ਬੇਸ਼ੱਕ ਪਹਿਲਾਂ ਤੋਂ ਸ਼ੁਰੂ ਹੋ ਜਾਂਦੀ ਹੈ। ਤੇ ਭੀਮ ਚੰਦ ਪਹਾੜੀ ਰਾਜਿਆਂ ਦੇ ਨਾਲ ਰਲ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰੁੱਧ ਅ, ਬਹੁਤ ਸਾਰੀਆਂ ਸਾਜ਼ਿਸ਼ਾਂ, ਤਕਰੀਬਨ ਸਤਾਰਾਂ ਸੌ ਇੱਕ ਤੋਂ ਲੈ ਕੇ ਉਹਨਾਂ ਨੇ ਸਾਜ਼ਿਸ਼ਾਂ ਸ਼ੁਰੂ ਕਰਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਬਾਉਣ ਦੀਆਂ।
ਹਾਂਜੀ।
ਤੇ ਆਖਰ ਇਹ ਤਕਰੀਬਨ ਤਿੰਨ ਸਾਲ ਤੱਕ ਉਹਨਾਂ ਨੇ ਕਈ ਵਾਰ ਗੁਰੂ ਮਹਾਰਾਜ ਤੇ ਹਮਲੇ ਕੀਤੇ, ਕਿਉਂਕਿ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਦਾ ਮਿਸ਼ਨ ਹੈ ਕਿਸੇ ਧਰਮ ਦੇ ਖਿਲਾਫ ਨਹੀਂ, ਇਹਦਾ ਕਿਸੇ ਅ, ਮ, ਅ, ਮਜ਼ਹਬ ਦੇ ਨਾਲ ਖਿਲਾਫ ਕੋਈ ਅ, ਉਹ ਨਹੀਂ ਹੈ।
ਹਾਂਜੀ।
ਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਮਿਸ਼ਨ ਹੈ ਉਹ ਸਾਰੀ ਲੋਕਾਈ ਵਾਸਤੇ ਹੈ, ਨਾ ਉਹ ਇਕੱਲੇ ਹਿੰਦੂ ਵਾਸਤੇ, ਨਾ ਮੁਸਲਮਾਨ ਵਾਸਤੇ, ਨਾ ਸਿੱਖਾਂ ਵਾਸਤੇ, ਨਾ ਇਕੱਲਾ ਈਸਾਈਆਂ ਵਾਸਤੇ ਹੈ, ਪਰ ਹੈ ਇਹ ਸਾਰਿਆਂ ਦਾ ਸਾਂਝਾ।
ਹਾਂਜੀ।
ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਕਹਿੰਦੇ ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਭੈ ਦੇਣਾ, ਨਾ ਕਿਸੇ ਦਾ ਭੈ ਮੰਨਣਾ, ਇਹ ਸਿਧਾਂਤ ਹੈ ਗੁਰੂ ਘਰ ਦਾ।
ਹਾਂਜੀ।
ਹੁਣ ਜਦੋਂ ਭੀਮ ਚੰਦ ਨੂੰ ਮਹਾਰਾਜ ਨੇ ਜਵਾਬ ਦੇ ਦਿੱਤਾ ਤੇ ਫਿਰ ਉੱਥੋਂ ਉਹਨਾਂ ਨੇ ਨਾ ਗੁਰੂ ਘਰ ਦੇ ਨਾਲ, gurugobindsingh ਮਹਾਰਾਜ ਦੇ ਨਾਲ ਦੁਸ਼ਮਣੀਆਂ ਪਾਲਣੀ ਸ਼ੁਰੂ ਕਰਤੇ।
ਹਾਂਜੀ।
ਤਕਰੀਬਨ ਤਿੰਨ ਸਾਲ ਛੋਟੇ ਛੋਟੇ ਹਮਲੇ, ਕਦੇ ਗੱਲਾਂ ਦੇ ਨਾਲ, ਕਦੇ ਕਿਸੇ ਸਿਆਸਤ ਦੇ ਨਾਲ, ਕਦੇ ਕਿਸੇ ਦੇ ਥਰੂ, ਤਿੰਨ ਸਾਲ ਉਹ ਗੁਰੂ ਘਰ ਦੇ ਨਾਲ ਮੱਥਾ ਲਾਉਂਦੇ ਰਹੇ। ਆਖਰ ਜਦੋਂ ਉਹਨਾਂ ਦੀ ਪੇਸ਼ ਨਾ ਚੱਲੀ, ਫਿਰ ਉਹਨਾਂ ਨੇ ਲਾਹੌਰ ਦੇ ਸੂਬੇ ਨੂੰ ਨਾਲ ਲੈ ਕੇ ਦਿੱਲੀ ਔਰੰਗਜ਼ੇਬ ਤੱਕ ਗੱਲ ਪਹੁੰਚਾਈ ਵੀ ਇਹ ਜਿਹੜਾ ਸਿੱਖ ਧਰਮ ਹੈ ਇਹ ਮੁਗਲਾਂ ਦੇ ਖਿਲਾਫ ਹੈ, ਇਹ ਜਿਹੜਾ ਮੁਸਲਮਾਨ ਹੈ ਉਸ ਧਰਮ ਤੇ ਇਹ ਹਾਵੀ ਹੋ ਸਕਦੇ ਨੇ, ਜਾਂ ਇਸ ਤਰ੍ਹਾਂ ਦੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਕੇ ਉਹਨਾਂ ਨੇ ਔਰੰਗਜ਼ੇਬ ਨੂੰ ਵੀ ਆਪਣੇ ਵੱਲ ਕਰ ਲਿਆ।
ਹਾਂਜੀ।
ਆਖਰ ਸਤਾਰਾਂ ਸੌ ਚਾਰ ਦੇ ਵਿੱਚ ਫਿਰ ਸਾਰੇ ਪਹਾੜੀ ਰਾਜੇ ਨੇ ਇਕੱਠੇ ਹੋ ਕੇ ਔਰੰਗਜ਼ੇਬ ਦੀ ਮਦਦ ਦੇ ਨਾਲ ਲਾਹੌਰ ਦੇ ਸੂਬੇ, ਸਰਹੰਦ ਦੇ ਸੂਬੇ ਨੇ ਮਿਲ ਕੇ ਭੀਮ ਚੰਦ ਉਹਨਾਂ ਦੇ ਨਾਲ ਗੁਰੂ ਘਰ ਤੇ ਚੜ੍ਹਾਈ ਕਰਤੀ।
ਹਾਂਜੀ।
gurugobindsingh ਮਹਾਰਾਜ ਤੇ ਜਦੋਂ ਚੜ੍ਹਾਈ ਕਰੀ, ਹੁਣ ਇੱਕ ਪਾਸੇ ਤੇ ਹਜ਼ਾਰਾਂ ਲੱਖਾਂ ਦੀਆਂ ਫੌਜਾਂ, ਇੱਕ ਪਾਸੇ ਮੁੱਠ ਭਰ ਸਿੰਘ ਹੈ, ਤੇ ਉੱਥੇ ਜਦੋਂ ਹਮਲਾ ਹੋਇਆ ਗੁਰੂ ਘਰ ਦੇ ਵਿੱਚ ਜਿਹੜੇ ਸਿੱਖ ਸੀ ਉਹਨਾਂ ਨੇ ਚਾਹੇ ਬੇਸ਼ੱਕ ਥੋੜ੍ਹੀ ਤਾਦਾਦ ਦੇ ਵਿੱਚ ਸੀ, ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਇਹਨਾਂ ਤੇ ਇਹਨਾਂ ਦਾ ਟਾਕਰਾ ਕੀਤਾ। ਔਰ ਤਕਰੀਬਨ ਆਕਾਸ਼ ਜੀ ਤੁਹਾਨੂੰ ਸੀ ਵੀ ਤਕਰੀਬਨ ਛੇ ਮਹੀਨੇ ਬਹੁਤ ਤਕੜਾ ਜੰਗ ਯੁੱਧ ਚੱਲਦਾ ਰਿਹਾ ਔਰ ਬਹੁਤ ਸਾਰਾ ਜਿਹੜਾ ਗੁਰੂ ਘਰ ਦਾ ਨੁਕਸਾਨ ਵੀ ਹੋਇਆ, ਬਹੁਤ ਸਾਰੇ ਸਿੱਖ ਵੀ ਸ਼ਹੀਦ ਹੋ ਗਏ, ਬਹੁਤ ਸਾਰੇ ਜਿਹੜੇ ਮੁਗਲਾਂ ਦੇ ਸੈਨਿਕ ਸੀ ਉਹ ਵੀ ਸ਼ਹੀਦ ਹੋ ਗਏ।
ਹਾਂਜੀ।
ਪਰ ਤਕਰੀਬਨ ਛੇ ਮਹੀਨੇ ਦੇ ਵਿੱਚ ਉਹ gurugobindsingh ਮਹਾਰਾਜ ਤੇ ਉਹਨਾਂ ਨੂੰ ਫੜ ਨਹੀਂ ਸਕੇ ਜਾਂ ਉਹਨਾਂ ਨੂੰ ਜਿੱਤ ਨਹੀਂ ਸਕੇ।
ਹਾਂਜੀ।
ਹੁਣ ਮੌਕਾ ਇਹ ਹੋ ਗਿਆ ਸੀ ਵੀ ਛੇ ਮਹੀਨੇ ਹੋ ਗਏ ਜੰਗ ਚੱਲਦੀ ਨੂੰ, ਇੱਕ ਪਾਸੇ ਤੇ ਸਰਕਾਰਾਂ ਐਡੇ ਐਡੇ ਰਾਜੇ ਮਹਾਰਾਜੇ ਜਿਹੜੇ ਬਹੁਤ ਹੀ ਸ਼ਸਤਰਾਂ ਦੇ ਧਨੀ ਸੀ, ਇੱਕ ਪਾਸੇ ਤਾਂ ਉਹ ਸੀ, ਦੂਸਰੇ ਪਾਸੇ ਉਹ ਸਿੱਖ ਜਿਨ੍ਹਾਂ ਨੂੰ ਜੰਗ ਯੁੱਧ ਦੇ ਪੂਰੇ ਜਿਹੜੇ ਜਾਂ ਕਹਿੰਦੇ ਹੁਣ ਜੰਗ ਯੁੱਧ ਦੇ ਸਕੀਮਾਂ ਦਾ ਪਤਾ ਹੀ ਨਹੀਂ ਸੀ, ਤੇ ਇੰਨਾ ਛੇ ਮਹੀਨੇ ਦੇ ਵਿੱਚ ਉਹਨਾਂ ਨੂੰ ਕਾਬੂ ਵੀ ਨਹੀਂ ਕਰ ਸਕੇ। ਤੇ ਉਹ ਫਿਰ ਹੁਣ ਸੋਚਣ ਲੱਗੇ ਵੀ ਕਿਵੇਂ ਨਾ ਕਿਵੇਂ ਕਰਕੇ ਆਪਾਂ gurugobindsingh ਮਹਾਰਾਜ ਨੂੰ ਛਲ ਕਰੀਏ ਉਹਦੇ ਨਾਲ, ਕਿਵੇਂ ਨਾ ਕਿਵੇਂ ਉਹਨਾਂ ਨੂੰ ਉਹਨਾਂ ਦੀ ਉਹਦੇ ਚ ਹਰਾਈਏ ਆਪਾਂ।
ਹਾਂਜੀ।
ਫਿਰ ਉਹਨਾਂ ਨੇ ਤਰਤੀਬ ਸੋਚੀ ਵੀ ਆਪਾਂ, ਕਿਉਂਕਿ ਇਹ dharmik ਆਗੂ ਆ, ਇਹ ਧਰਮ ਦਾ ਖਿਆਲ ਕਰਨਗੇ।
ਹਾਂਜੀ,
ਤੇ ਫਿਰ ਪਹਾੜੀ ਰਾਜਿਆਂ ਨੇ ਜਿਹੜੇ ਵਜੀਦੇ ਆਦਿਕ, ਲਾਹੌਰ ਦੇ ਸੂਬੇ ਆਦਿਕ ਦੇ ਨਾਲ ਮਿਲ ਕੇ ਇਹ ਮਤਾ ਪਕਾਇਆ ਵੀ ਆਪਾਂ ਧਰਮ ਦੇ ਤੌਰ ਤੇ ਉਹਨਾਂ ਨੂੰ ਇੱਕ ਬੇਨਤੀ ਕਰੀਏ ਵੀ ਬੜਾ ਸਮਾਂ ਹੋ ਗਿਆ ਯੁੱਧ ਚੱਲਦੇ ਆ, ਵੀ ਆਪਾਂ ਇਹਨੂੰ ਖਤਮ ਕਰੀਏ ਕਿਸੇ ਤਰੀਕੇ।
ਹਾਂਜੀ,
ਫਿਰ ਉਹਨਾਂ ਨੇ ਇੱਕ ਆਟੇ ਦੀ ਗਊ ਬਣਾਈ ਜਿਹੜੀ ਹਿੰਦੂ ਧਰਮ ਦਾ ਉਹ ਸੀ ਪ੍ਰਤੀਕ ਸੀ।
ਹਾਂਜੀ।
ਤੇ ਇੱਕ ਨਾਲ ਉਹਨਾਂ ਨੇ ਜਿਹੜੀ ਸੀ ਕੁਰਾਨ ਰੱਖੀ। ਇਹ ਦੋਨੇ ਆਗੂ gurugobindsingh ਮਹਾਰਾਜ ਦੇ ਪਾਸ ਜਾ ਕੇ ਹਾਜ਼ਰ ਹੋ ਜਾਂਦੇ ਆ, ਇਹ ਉਹਨਾਂ ਦਾ ਸੁਨੇਹਾ ਲੈ ਕੇ ਜਾ ਕੇ gurugobindsingh ਮਹਾਰਾਜ ਨੂੰ ਕਹਿੰਦੇ ਕਹਿੰਦੇ ਵੀ ਪਾਤਸ਼ਾਹ ਵੀ ਬਹੁਤ ਸਮਾਂ ਹੋ ਗਿਆ ਜੰਗ ਯੁੱਧ ਚੱਲਦਿਆਂ ਨੂੰ।
ਹਾਂਜੀ।
ਦੇਖੋ ਤੁਸੀਂ ਠੀਕ ਹੈ ਇੱਕ ਗੁਰੂ ਨਾਨਕ ਦੇਵ ਮਹਾਰਾਜ ਦਾ ਇੱਕ ਵੱਡਾ ਮਿਸ਼ਨ ਲੈ ਕੇ ਚੱਲੇ ਹੋਏ ਆ, ਤੇ ਇੱਕ ਪਾਸੇ ਸ਼ਾਹੀ ਫੌਜਾਂ, ਪਹਾੜੀ ਰਾਜੇ ਆ, ਵੀ ਜੇਕਰ ਹੁਣ ਆਪਾਂ ਇਸੇ ਤਰ੍ਹਾਂ ਚੱਲਦੇ ਰਹੇ ਤੇ ਸਾਡੀ ਬਹੁਤ ਵੱਡੀ ਬਦਨਾਮੀ ਹੋ ਰਹੀ ਹੈ। ਤੁਸੀਂ ਕਿਰਪਾ ਕਰੋ ਵੀ ਤੁਸੀਂ ਕਿਲ੍ਹੇ ਨੂੰ ਇੱਕ ਵਾਰੀ ਖਾਲੀ ਕਰ ਦਿਓ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ। ਬਾਅਦ ਵਿੱਚ ਆ ਕੇ ਤੁਸੀਂ ਚਾਹੇ ਇੱਥੇ ਬਾਅਦ ਵਿੱਚ ਤੁਸੀਂ ਕਿਲ੍ਹੇ ਦੇ ਵਿੱਚ ਫੇਰ ਆ ਜਾਓ, ਤੁਹਾਡਾ ਕਿਲ੍ਹਾ ਬਿਲਕੁਲ ਸਹੀ ਸਲਾਮਤ ਰਹੇਗਾ, ਅਸੀਂ ਤੁਹਾਡੇ ਨਾਲ ਕੋਈ ਬੈਰ ਨਹੀਂ ਤੇ ਤੁਹਾਡੇ ਤੇ ਕੋਈ ਅਟੈਕ ਨਹੀਂ ਕਰਾਂਗੇ, ਤੁਹਾਡੀ ਪੂਰੀ ਹਿਫਾਜ਼ਤ ਕਰਾਂਗੇ।
ਹਾਂਜੀ।
ਹੁਣ gurugobindsingh ਮਹਾਰਾਜ ਤੇ ਜਾਣਦੇ ਸਨ ਵੀ ਇਹਨਾਂ ਦੀ ਕੀ ਮਨਸਾ ਹੈ, ਜਾਣਦੇ ਸੀ ਵੀ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਪਰ ਕਿਉਂਕਿ ਉਹਨਾਂ ਨੇ ਇੱਕ ਧਰਮ ਦਾ ਵਾਸਤਾ ਦਿੱਤਾ, ਧਰਮ ਦਾ ਵਾਸਤਾ ਦੇਣ ਕਰਕੇ ਹੁਣ gurugobindsingh ਮਹਾਰਾਜ ਦੀ ਜੇ ਆਪਾਂ ਵਿਚਾਰ ਫਲਸਫੇ ਨੂੰ ਦੇਖਦੇ ਹਾਂ, ਹੁਣ gurugobindsingh ਮਹਾਰਾਜ ਦਾ ਜਿਹੜਾ ਸਤਿਕਾਰ ਹੈ, gurugobindsingh ਮਹਾਰਾਜ ਦੀ ਜਿਹੜੀ ਇਤਿਹਾਸ ਹੈ, ਉਹਨਾਂ ਦੇ ਗੁਣਾਂ ਦਾ ਵਰਣਨ ਮੁਸਲਮਾਨ ਕਵੀਆਂ ਨੇ ਵੀ ਕੀਤਾ, ਹਿੰਦੂ ਮਤ ਦੇ ਦੌਲਤ ਰਾਏ ਵਰਗੇ ਕਵੀਆਂ ਨੇ, ਅੱਲਾ ਯਾਰ ਖਾਂ ਜੋਗੀ ਇੱਕ ਬਹੁਤ ਵੱਡਾ ਜਿਹੜਾ ਮੁਸਲਮਾਨ ਧਰਮ ਦਾ ਇੱਕ ਆਗੂ ਸੀ, ਮੁਸਲਮਾਨ ਧਰਮ ਦਾ ਅਨੁਯਾਈ ਸੀ, ਉਹਨੇ gurugobindsingh ਮਹਾਰਾਜ ਦੀ ਸਿਫਤ ਦੇ ਵਿੱਚ ਬਹੁਤ ਅੱਛੇ ਢੰਗ ਦੇ ਨਾਲ ਲਿਖਿਆ।
ਹਾਂਜੀ,
ਇਹ ਤੋਂ ਇਹ ਗੱਲ ਸਿੱਧ ਹੁੰਦੀ ਹੈ ਵੀ gurugobindsingh ਮਹਾਰਾਜ ਕਿਸੇ ਮੁਗਲਾਂ ਦੇ ਖਿਲਾਫ ਜਾਂ ਪਹਾੜੀ ਰਾਜਿਆਂ ਦੇ ਖਿਲਾਫ ਜਾਂ ਮੁਸਲਮਾਨਾਂ ਦੇ ਖਿਲਾਫ ਨਹੀਂ ਸੀ, ਤਾਂ ਸਾਰਿਆਂ ਦਾ ਸਤਿਕਾਰ ਕਰਦੇ ਸੀ। ਭਾਈ ਕਨ੍ਹਈਏ ਵਰਗੇ ਮਹਾਰਾਜ ਦੇ ਦਰਬਾਰ ਦੇ ਵਿੱਚ ਰਹੇ, ਉਹਨਾਂ ਨੇ ਜਲ ਦੀ ਸੇਵਾ ਕਰੀ, ਮਹਾਰਾਜ ਨੇ ਨਾਲ ਫਿਰ ਮੱਲਮ ਪੱਟੀ ਵੀ ਦਿੱਤੀ।
ਹਾਂਜੀ।
ਜੇ ਕਿਤੇ ਉਹਨਾਂ ਦਾ ਕਿਸੇ ਇੱਕ ਫਿਲਸਫੇ ਦੇ ਨਾਲ ਕੋਈ ਦੁਸ਼ਮਣੀ ਹੁੰਦੀ ਤਾਂ ਉਹ ਉਹਨਾਂ ਨੂੰ ਆਪਣੇ ਨਾਲ ਕਦੇ ਜੋੜਦੇ ਨਾ। ਹੁਣ gurugobindsingh ਮਹਾਰਾਜ ਨੇ ਜਦੋਂ ਉਹਨਾਂ ਨੇ ਭੇਜੀ ਹੈ ਇੱਕ ਗਊ, ਆਟੇ ਦੀ ਗਊ ਬਣਾ ਕੇ ਨਾਲ ਕੁਰਾਨ ਦੀਆਂ ਕਸਮਾਂ ਪਾ ਕੇ ਭੇਜਿਆ, ਤੇ gurugobindsingh ਮਹਾਰਾਜ ਨੇ ਫਿਰ ਉਸ ਧਰਮ ਦਾ ਸਤਿਕਾਰ ਕੀਤਾ।
ਤੇ ਉਧਰ ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਦੇ ਪਾਸ ਵੀ ਕੁਛ ਗੁਰਸਿੱਖ ਚਲੇ ਜਾਂਦੇ ਆ ਕਿ ਮਾਤਾ ਜੀ ਹੁਣ ਤੇ ਬਹੁਤ ਸਮਾਂ ਹੋ ਗਿਆ ਜੰਗ ਯੁੱਧ ਚੱਲਦੇ ਆ, ਗੁਰੂ ਕੇ ਲੰਗਰ ਵੀ ਮਸਤਾਨੇ ਹੋ ਗਏ।
ਹਾਂਜੀ।
ਤੇ gurugobindsingh ਮਹਾਰਾਜ ਨੇ ਸਾਰਿਆਂ ਦੇ ਵਿੱਚ ਇੱਕ ਇਹੋ ਜਿਹੀ ਸੋਚ ਭਰੀ, ਇਹੋ ਜਿਹਾ ਇੱਕ ਜਜ਼ਬਾ ਭਰਿਆ gurugobindsingh ਮਹਾਰਾਜ ਨੇ।
ਹਾਂਜੀ।
ਚਾਹੇ ਸਿੱਖ ਜਿਹੜੇ ਭੁੱਖੇ ਤਿਹਾਏ ਰਹੇ ਤਕਰੀਬਨ ਛੇ ਮਹੀਨੇ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਔਰ ਉਹਨਾਂ ਨੇ ਫੌਜਾਂ ਦਾ ਡਟ ਕੇ ਮੁਕਾਬਲਾ ਕੀਤਾ। ਤੁਸੀਂ ਸੁਣਿਆ ਹੋਊਗਾ ਕਾ ਜੀ ਵੀ ਬਚਿੱਤਰ ਸਿੰਘ ਨੇ ਕਿਵੇਂ ਹਾਥੀ ਦੇ ਮੱਥੇ ਦੇ ਵਿੱਚ ਮਾਰੀ ਨਾਗਣੀ, ਔਰ ਦੇਖੋ ਇੰਨਾ ਚਿਰ ਭੁੱਖੇ ਤਿਹਾਏ ਰਹੇ ਹੋਣ ਸਿੱਖ, ਔਰ ਉਹਨਾਂ ਦੇ ਵਿੱਚ ਕਿਹੋ ਜਿਹੀ ਸ਼ਕਤੀ ਸੀ, ਕਿਹੋ ਜਿਹਾ ਜਜ਼ਬਾ ਸੀ ਵੀ ਇੱਕ ਜਿਹੜਾ ਮਦਰਾ ਪਿਆ ਹੋਇਆ ਹਾਥੀ ਸੀ ਉਹਦਾ ਮੁਕਾਬਲਾ ਵੀ ਇੱਕ ਛੋਟੇ ਜਿਹੇ ਕੱਦ ਦੇ ਭਾਈ ਬਚਿੱਤਰ ਸਿੰਘ ਨੇ ਕਿੰਨਾ ਬਹਾਦਰੀ ਦੇ ਨਾਲ ਕੀਤਾ।
ਹਾਂ ਹਾਂਜੀ।
ਸੋ gurugobindsingh ਮਹਾਰਾਜ ਦੇ ਪਾਸ ਤੇ ਇਹੋ ਜਿਹੇ ਸੂਰਬੀਰ ਵਧੀਆ ਸਿੱਖ ਸਨ ਜਿਨ੍ਹਾਂ ਦੇ ਜਿਹੜੇ ਮੌਤ ਤੋਂ ਡਰਦੇ ਹੀ ਨਹੀਂ ਸੀ, ਜਿਨ੍ਹਾਂ ਨੂੰ ਮੌਤ ਦਾ ਡਰ ਹੀ ਨਹੀਂ ਸੀ।
ਹਾਂਜੀ।
ਜਿਵੇਂ ਕਬੀਰ ਮਹਾਰਾਜ ਕਹਿੰਦੇ ਆ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਇਹ ਸੋਚ ਦੇ ਧਾਰਨੀ ਸੀ ਸਿੱਖ ਜਿਹੜੇ ਸੀ।
ਹਾਂਜੀ।
ਸੋ ਜਦੋਂ ਫਿਰ gurugobindsingh ਮਹਾਰਾਜ ਨੇ ਦੇਖਿਆ ਵੀ ਇਹਨਾਂ ਨੇ ਹੁਣ ਧਰਮ ਦਾ ਵਾਸਤਾ ਦਿੱਤਾ ਹੈ, ਧਰਮ ਦੇ ਅੱਗੇ ਫਿਰ gurugobindsingh ਮਹਾਰਾਜ ਨੇ ਸਵਾਲ ਨਹੀਂ ਕੀਤਾ। ਧਰਮ ਦਾ ਸਤਿਕਾਰ ਕਰਦੇ ਹੋਏ ਉਹਨਾਂ ਦਾ ਕਹਿਣਾ ਮੰਨ ਲਿਆ ਵੀ ਕੋਈ ਨਹੀਂ, ਅਸੀਂ ਕਿਲ੍ਹਾ ਖਾਲੀ ਕਰ ਦਿਆਂਗੇ। ਹੁਣ ਸਿੱਖਾਂ ਦੇ ਜਿਹੜਾ ਅੰਦਰ ਉਹਨਾਂ ਦੀ ਸੋਚ ਨੂੰ ਸਮਝਣ ਦੀ ਸਮਝਣ ਵਾਸਤੇ gurugobindsingh ਮਹਾਰਾਜ ਨੇ ਕਿਹਾ ਵੀ ਜਿਹੜੇ ਇਹ ਰਾਜੇ ਆ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਵੀ ਇਹਨਾਂ ਦੇ ਮਨ ਦੇ ਵਿੱਚ ਕੋਈ ਸਮਝਦਾਰੀ ਜਾਂ ਇਹ ਜਿਹੜਾ ਇਹਨਾਂ ਨੇ ਭੇਜੇ ਸੁਨੇਹੇ ਇਹਨਾਂ ਤੇ ਇਹਨਾਂ ਨੇ ਕਾਇਮ ਨਹੀਂ ਰਹਿਣਾ। ਤੇ ਰਾਤ ਦਾ ਟਾਈਮ ਸੀ, ਤਕਰੀਬਨ ਪੰਜ ਪੋਹ ਦੀ ਗੱਲ ਹੈ ਇਹ।
ਹਾਂਜੀ।
ਪੰਜ ਪੋਹ ਨੂੰ gurugobindsingh ਮਹਾਰਾਜ ਨੇ ਕੁਛ ਨਾ ਖੱਚਰਾਂ ਲਈਆਂ, ਖੱਚਰਾਂ ਦੇ ਉੱਪਰ ਰੱਖ ਕੇ ਬਹੁਤ ਸਾਰੇ ਜਿਹੜੇ ਟੁੱਟੇ ਹੋਏ ਛਿੱਤਰ ਸੀ, ਬਹੁਤ ਸਾਰਾ ਜਿਹੜਾ ਕਬਾੜ ਦਾ ਸਮਾਨ ਸੀ, ਤੇ ਉਹ ਭਰ ਕੇ ਰਾਤ ਨੂੰ ਉਹ ਖੱਚਰਾਂ ਤੇ ਮਸਾਲਾ ਮਸਾਲਾ ਲਾ ਕੇ ਅੱਧੀ ਰਾਤ ਉਹਨਾਂ ਨੂੰ ਕਿਲ੍ਹੇ ਤੋਂ ਬਾਹਰ ਭੇਜ ਦਿੱਤਾ ਜਾਂ ਬਾਹਰ ਬਾਹਰ ਕਰ ਦਿੱਤਾ।
ਹਾਂਜੀ।
ਜਦੋਂ ਉਹ ਖੱਚਰਾਂ ਮਸਾਲਾ ਲੱਗੀਆਂ ਹੋਈਆਂ ਔਰ ਕਿਲ੍ਹੇ ਤੋਂ ਬਾਹਰ ਜਾਂਦੀਆਂ, ਤੇ ਮੁਗਲਾਂ ਨੂੰ ਇਹ ਯਕੀਨ ਹੋ ਗਿਆ ਵੀ gurugobindsingh ਮਹਾਰਾਜ ਨੇ ਕਿਲ੍ਹਾ ਖਾਲੀ ਕਰ ਲਿਆ ਤੇ ਇਹਨਾਂ ਦੇ ਪਾਸ ਹੁਣ ਐਡੀ ਵੱਡੀ ਤਾਕਤ ਵੀ ਨਹੀਂ ਰਹੀ, ਔਰ ਕਿਉਂ ਨਾ ਹੁਣ ਇਹਨਾਂ ਤੇ ਹਮਲਾ ਕਰਕੇ ਇਹਨਾਂ ਦਾ ਜਿਹੜਾ ਮਾਲ ਹੈ, ਇਹਨਾਂ ਦਾ ਖਜ਼ਾਨਾ ਆਦਿ ਕੋ ਲੁੱਟ ਲਿਆ ਜਾਏ।
ਹਾਂਜੀ।
ਉਹ ਆਪਣੀਆਂ ਕਸਮਾਂ ਨੂੰ ਤੋੜ ਕੇ ਉਹਨਾਂ ਨੇ ਉਹ ਜਿਹੜੀਆਂ ਕੂੜੇ ਆਦਿਕ ਦੀਆਂ ਜਾਂ ਕੁਆੜ ਆਦਿਕ ਦੀਆਂ ਭਰੇ ਹੋਇਆ ਉਹ ਖੱਚਰਾਂ ਸੀ, ਖੱਚਰਾਂ ਦੇ ਉੱਪਰ ਲੱਦਿਆ ਹੋਇਆ ਸਮਾਨ ਸੀ, ਉਹ ਉਹਨਾਂ ਨੇ ਉਹ 'ਤੇ ਹਮਲਾ ਕਰਕੇ ਉਹ ਸਾਰਾ ਜਦੋਂ ਲੁੱਟਣ ਦੀ ਕੋਸ਼ਿਸ਼ ਕਰੀ, ਜਦੋਂ ਦੇਖਿਆ ਵੀ ਇਹ ਤਾਂ ਸਾਰਾ ਬਿਲਕੁਲ ਬੇਕਾਰ ਸਮਾਨ ਹੈ, ਟੁੱਟੇ ਹੋਏ ਛਿੱਤਰ ਆਦਿਕ ਹੈ, ਕੋਈ ਕੁਆੜ ਆਦਿਕ ਹੈ, ਫਿਰ ਉਹਨਾਂ ਦੇ ਸ਼ਰਮ ਦੇ ਨਾਲ ਮੂੰਹ ਝੁੱਕ ਗਏ।
ਹਾਂਜੀ।
gurugobindsingh ਮਹਾਰਾਜ ਨੇ ਫਿਰ ਸਿੱਖਾਂ ਨੂੰ ਸਾਰਿਆਂ ਨੂੰ ਕਿਹਾ ਵੀ ਦੇਖੋ ਵੀ ਇਹਨਾਂ ਤੇ ਆਪਾਂ ਭਰੋਸਾ ਨਹੀਂ ਕਰ ਸਕਦੇ ਔਰ ਇਹਨਾਂ ਦੇ ਮਨ ਦੇ ਵਿੱਚ ਖੋਟ ਹੈ, ਇਹਨਾਂ ਦੇ ਮਨ ਦੇ ਵਿੱਚ ਬਹੁਤ ਸਾਰਾ ਜਿਹੜਾ ਗੰਦ ਭਰਿਆ ਹੋਇਆ ਹੈ, ਇਹਨਾਂ ਦੇ ਮਨਾਂ ਦੇ ਵਿੱਚ ਕੋਈ ਧਰਮ ਦਾ ਖਿਆਲ ਨਹੀਂ ਹੈ, ਇਹ ਝੂਠੀਆਂ ਕਸਮਾਂ ਖਾਧੀਆਂ ਜਿਨ੍ਹਾਂ ਨੇ ਜਿਹੜੀਆਂ ਇਹਨਾਂ ਨੇ ਖਾਧੀਆਂ।
ਹਾਂਜੀ।
ਔਰ ਇਹ ਸਿੱਖਾਂ ਨੂੰ ਵੀ ਸਮਝ ਆ ਗਈ ਵੀ gurugobindsingh ਮਹਾਰਾਜ ਬਹੁਤ ਉੱਚੀ ਲੰਬੀ ਡੂੰਘੀ ਸੋਚ ਦੇ ਮਾਲਕ ਹੈ ਤੇ ਉਹਨਾਂ ਨੇ gurugobindsingh ਮਹਾਰਾਜ ਦੇ ਹੁਕਮ ਨੂੰ ਤੇ ਪਹਿਲਾਂ ਵੀ ਮੰਨਦੇ ਸੀ, ਉਹਨਾਂ ਦੇ ਹੁਕਮ ਨੂੰ ਸੱਚ ਕਰਕੇ ਮੰਨਿਆ। ਪੰਜ ਪੋਹ ਤੋਂ ਬਾਅਦ ਫਿਰ ਛੇ ਪੋਹ ਦਾ ਦਿਨ ਆਉਂਦਾ ਹੈ।
ਹਾਂਜੀ।
ਛੇ ਪੋਹ ਵਾਲੇ ਦਿਨ ਫਿਰ gurugobindsingh ਮਹਾਰਾਜ ਨੇ ਪੂਰੀਆਂ ਤਿਆਰੀਆਂ ਕਰ ਲਈਆਂ ਵੀ ਆਪਾਂ ਛੇ ਪੋਹ ਨੂੰ ਇਹ ਕਿਲ੍ਹੇ ਨੂੰ ਖਾਲੀ ਕਰਨਾ ਹੈ। ਫਿਰ ਸਭ ਤੋਂ ਪਹਿਲਾਂ gurugobindsingh ਮਹਾਰਾਜ ਨੇ ਆਪਣੇ ਸਿੱਖਾਂ ਨੂੰ ਜਿਹੜੇ ਮੁੱਢਲੇ ਜਿਹੜੇ ਸੈਨਿਕ ਸਨ, ਜਥੇਦਾਰ ਸਨ, ਉਹਨਾਂ ਨੂੰ ਸਾਰੀਆਂ ਤਰਤੀਬਾਂ ਦੱਸੀਆਂ ਵੀ ਕਿਸ ਤਰ੍ਹਾਂ ਆਪਾਂ ਨੇ ਕਿਲ੍ਹਾ ਖਾਲੀ ਕਰਨਾ ਹੈ, ਕੌਣ ਕਿਹਦੀ ਹਿਫਾਜ਼ਤ ਕਰੇਗਾ, ਉਹਨੇ ਕਿਵੇਂ ਕਿਵੇਂ ਕਿੱਥੇ ਕਿੱਥੇ ਉਹਨਾਂ ਡਿਊਟੀ ਲਾਉਣੀ ਹੈ, ਕਿਵੇਂ ਕਿਵੇਂ ਆਪਣੇ ਸਿੰਘ ਅੱਗੇ ਜਾਣਗੇ, ਉਹਨਾਂ ਦੀ ਕਿਵੇਂ ਰਖਵਾਲੀ ਹੋਏਗੀ।
ਹਾਂਜੀ।
ਇਹ ਸਾਰੀਆਂ ਬਿਉਂਤਾਂ ਕਿਲ੍ਹੇ ਦੇ ਵਿੱਚ ਛੇ ਪੋਹ ਵਾਲੇ ਦਿਨ ਦਿਨ ਦੇ ਵਿੱਚ ਸਾਰੀਆਂ ਤਿਆਰੀਆਂ ਕਰ ਲਈਆਂ ਗਈਆਂ। ਹੁਣ ਜਦੋਂ ਛੇ ਪੋਹ ਦੀ ਰਾਤ ਆਉਂਦੀ ਹੈ, ਇੱਕ ਤੇ ਕੜਾਕੇ ਦੀ ਠੰਡ ਹੈ ਔਰ ਠੰਡ ਦੇ ਵਿੱਚ ਕਿਲ੍ਹਾ ਖਾਲੀ ਕਰਨਾ ਹੈ, ਕਿਉਂਕਿ gurugobindsingh ਮਹਾਰਾਜ ਨੇ ਧਰਮ ਦਾ ਸਤਿਕਾਰ ਕਰਨਾ ਸੀ, ਹਿੰਦੂ ਧਰਮ ਦਾ, ਕਿਉਂਕਿ ਗਊ ਦੀ ਉਹਨਾਂ ਨੇ ਕਸਮ ਖਾਧੀ ਸੀ, ਕੁਰਾਨ ਦੀਆਂ ਕਸਮਾਂ ਖਾਧੀਆਂ।
ਹਾਂਜੀ। ਹਾਂਜੀ।
ਜਦੋਂ ਕਿਲ੍ਹਾ ਖਾਲੀ ਕਰਨ ਦੀ ਗੱਲ ਆਈ, ਰਾਤ ਦਾ ਅੱਧੀ ਰਾਤ ਦਾ ਸਮਾਂ, ਅੱਧੀ ਰਾਤ ਦੇ ਸਮੇਂ ਦੇ ਵਿੱਚ ਫਿਰ gurugobindsingh ਮਹਾਰਾਜ ਨੇ ਕਿਲ੍ਹੇ ਨੂੰ ਛੱਡਣ ਦਾ ਨਿਸ਼ਚਾ ਕਰ ਲਿਆ। ਇੱਕ ਇਤਿਹਾਸਕਾਰ ਨੇ ਬੜੀਆਂ ਸੁੰਦਰ ਲਾਈਨਾਂ ਲਿਖੀਆਂ, ਉਹ ਕਹਿੰਦਾ, ਤਾਰੋਂ ਕੀ ਛਾਉਂ ਕਿਲਾ ਸੇ ਸਤਿਗੁਰ ਰਵਾਂ ਹੁਏ, ਕਸ ਕੇ ਕਮਰ ਸਵਾਰ ਥੇ ਸਾਰੇ ਜਵਾਂ ਹੁਏ, ਆਗੇ ਲੀਏ ਨਿਸ਼ਾ ਕਈ ਸ਼ੇਰ ਜਇਆਂ ਹੁਏ, ਕੁਛ ਪੀਛੇ ਜਾਨਸਾਰ ਗੁਰੂ ਦਮਿਆ ਹੁਏ, ਚਾਰੋਂ ਪਿਸ਼ਰ ਹਜੂਰ ਕੇ ਹਮਰਾ ਸਵਾਰ ਥੇ, ਜੋਰਾਵਰ ਔਰ ਫਤਿਹ ਅਜੀਤ ਔਰ ਜੁਝਾਰ ਥੇ। ਭਾਵ gurugobindsingh ਮਹਾਰਾਜ ਦੇ ਨਾਲ ਗੁਰੂ ਸਾਹਿਬ ਦਾ ਪੂਰਾ ਪਰਿਵਾਰ ਔਰ ਬਹੁਤ ਸਾਰੇ ਤਕਰੀਬਨ ਪੰਜ ਸੌ ਸਿੰਘਾਂ ਦੀ ਗੱਲ ਕਹਿੰਦੇ ਆ ਵੀ ਪੰਜ ਕੁ ਸੌ ਦੇ ਕਰੀਬ ਸਿੰਘ ਗੁਰੂ ਪਾਤਸ਼ਾਹ ਦੇ ਨਾਲ ਸੀ।
ਹਾਂਜੀ।
ਤੇ ਗੁਰੂ ਸਾਹਿਬ ਦਾ ਪੂਰਾ ਪਰਿਵਾਰ, ਜਿੱਥੇ ਗੁਰੂ ਕੇ ਮਹਿਲ ਵੀ ਨਾਲ gurugobindsingh ਮਹਾਰਾਜ ਦੇ, ਗੁਰੂ ਪਾਤਸ਼ਾਹ ਦੇ ਸਾਹਿਬਜ਼ਾਦੇ, ਬਹੁਤ ਸਾਰੇ ਜਿਹੜੇ ਗੁਰੂ ਪਿਆਰੇ ਸਿੰਘ ਸਨ ਉਹ ਗੁਰੂ ਪਾਤਸ਼ਾਹ ਦੇ ਨਾਲ ਸਨ। ਤੇ ਛੇ ਪੋਹ ਦੀ ਰਾਤ ਨੂੰ ਜਦੋਂ gurugobindsingh ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਣ ਦਾ ਉਹਨਾਂ ਨੇ ਨਿਹਚਾ ਕਰ ਲਿਆ। ਮਾਨੋ ਉੱਥੇ ਦੀ ਧਰਤੀ ਸੀ ਜਿਹੜੀ ਉਹ ਕੁਰਲਾ ਉੱਠੀ। ਕਿਉਂ? ਕਿਉਂਕਿ ਗੁਰੂ ਪਾਤਸ਼ਾਹ ਨੇ ਬਹੁਤ ਸਾਰਾ ਸਮਾਂ ਉੱਥੇ ਰਹਿੰਦਿਆਂ ਬਹੁਤ ਜਿਹੜੇ ਉੱਥੇ ਰੌਣਕਾਂ ਹੋਈਆਂ, ਬਹੁਤ ਸਾਰੇ ਕੌਤਕ ਕੀਤੇ।
ਹਾਂਜੀ।
ਤੇ ਮਾਨੋ ਉੱਥੇ ਦੀ ਜਿਹੜੀ ਧਰਤੀ ਸੀ, ਉੱਥੇ ਦੀ ਜਿਹੜੀ ਲੁਕਾਈ ਸੀ, ਉਹ gurugobindsingh ਮਹਾਰਾਜ ਨੂੰ ਬੇਨਤੀਆਂ ਕਰਦੀ ਹੈ ਵੀ ਪਾਤਸ਼ਾਹ ਤੁਸੀਂ ਹੁਣ ਇੱਥੋਂ ਜਾ ਰਹੇ ਆ, ਸਾਡਾ ਕੀ ਬਣੇਗਾ? ਫਿਰ ਮਾਨੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਛੇ ਪੋਹ ਦੀ ਰਾਤ ਨੂੰ ਪੂਰੀ ਅਨੰਦਪੁਰ ਸਾਹਿਬ ਦੀ ਜਿਹੜੀ ਧਰਤੀ ਸੀ ਜਾਂ ਅਨੰਦਪੁਰ ਸਾਹਿਬ ਦੀ ਲੁਕਾਈ ਸੀ, ਉਹਨੂੰ ਮਾਨੋ ਇੱਕ ਚੱਕਰ ਲਗਾ ਕੇ ਔਰ ਦੂਰ ਦੂਰ ਤੱਕ ਨਜ਼ਰ ਲਗਾ ਕੇ ਉਹਨੂੰ ਤੱਕਿਆ ਤੇ ਮਾਨੋ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਾਅਦਾ ਕੀਤਾ ਕਿ ਬੇਸ਼ੱਕ ਅਸੀਂ ਸਰੀਰਕ ਤੌਰ ਤੇ ਅਨੰਦਪੁਰ ਸਾਹਿਬ ਤੋਂ ਜਾ ਰਹੇ ਹਾਂ, ਪਰ ਅਸੀਂ ਅਧਿਆਤਮਿਕ ਤੌਰ ਤੇ ਇੱਥੇ ਹਮੇਸ਼ਾ ਕਾਇਮ ਰਹਾਂਗੇ।
ਹਾਂਜੀ। ਹਾਂਜੀ।
ਸੋ ਅੱਧੀ ਰਾਤ ਦਾ ਸਮਾਂ ਮਾਨੋ ਪਹਿਲਾ ਪਹਿਰ ਦੱਸਦੇ ਹਾਂ ਕਿ ਪਹਿਲੇ ਪਹਿਰ ਜਦੋਂ ਤਾਰਿਆਂ ਦੀ ਛਾਂ ਸੀ, ਬਿਲਕੁਲ ਜਿਹੜਾ ਕੁਦਰਤ ਕਾਇਨਾਤ ਦੇ ਵਿੱਚ ਟਿਕਾਓ ਬਣਿਆ ਹੋਇਆ ਸੀ, ਮਹਾਰਾਜ ਨੇ ਫਿਰ ਆਪਣੀ ਬਿਉਂਤ ਦੇ ਅਨੁਸਾਰ ਛੇ ਪੋਹ ਨੂੰ ਕਿਲ੍ਹਾ ਖਾਲੀ ਕੀਤਾ ਅਨੰਦਪੁਰ ਸਾਹਿਬ ਦਾ।
ਹਾਂਜੀ।
ਫਿਰ ਇੱਥੋਂ ਕਿਲ੍ਹਾ ਖਾਲੀ ਕਰਨ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਕਲਦੇ ਆ ਕਿਲ੍ਹੇ ਤੋਂ, ਇਹ ਫੌਜਾਂ ਨੂੰ ਪਤਾ ਲੱਗਿਆ, ਮੁਗਲ ਫੌਜਾਂ ਨੂੰ, ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਜਾ ਰਹੇ ਨੇ। ਤੇ ਫਿਰ ਉਹ ਮੁਗਲ ਫੌਜਾਂ ਨੇ ਆਪਣੀ ਬਿਉਂਤ ਦੇ ਅਨੁਸਾਰ ਆਪਣੀ ਜਿਹੜੀਆਂ ਕਸਮਾਂ ਖਾਧੀਆਂ ਹੋਈਆਂ ਸੀ ਉਹਨਾਂ ਨੂੰ ਭੁਲਾ ਕੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਤੇ ਪਿੱਛੋਂ ਇਹ ਹਮਲਾ ਕਰ ਦਿੰਦੇ ਆ।
ਹਾਂਜੀ।
ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਐਡਾ ਵੱਡਾ ਪ੍ਰਬੰਧ ਸੀ, ਐਡੀ ਵੱਡੀ ਉਹਨਾਂ ਨੇ ਬਿਉਂਤ ਬਣਾਈ ਹੋਈ ਸੀ, ਔਰ ਬੇਸ਼ੱਕ ਗੁਰਸਿੱਖ ਬਹੁਤ ਮੁੱਠ ਭਰ ਗੁਰਸਿੱਖ ਸਨ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸਿੰਘ ਸੀ ਉਹਨਾਂ ਨੇ ਉਹਨਾਂ ਮੁਗਲ ਫੌਜਾਂ ਦਾ ਬਹੁਤ ਡਟ ਕੇ ਮੁਕਾਬਲਾ ਕਰਿਆ। ਇਹ ਸੀ ਛੇ ਪੋਹ ਦਾ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ। ਤੇ ਫਿਰ ਉਸ ਤੋਂ ਬਾਅਦ ਸੱਤ ਪੋਹ ਦਾ ਜਿਹੜਾ ਦਿਨ ਹੈ ਉਹ ਸਰਸਾ ਦੇ ਨੇੜੇ ਜਦੋਂ ਪਾਤਸ਼ਾਹ ਪਹੁੰਚਦੇ ਆ ਉੱਥੇ ਦੇ ਕੌਤਕ, ਤੇ ਉਸ ਤੋਂ ਬਾਅਦ ਅੱਠ ਪੋਹ ਨੂੰ ਫਿਰ ਵੱਡੇ ਸਾਹਿਬਜ਼ਾਦੇ ਦੀ ਸ਼ਹੀਦੀ ਹੁੰਦੀ ਹੈ।
ਹਾਂਜੀ।
ਤੇ ਗਿਆਰਾਂ ਬਾਰਾਂ ਤੇਰਾਂ ਪੋਹ ਦਾ ਜਿਹੜਾ ਸਰਹੰਦ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਬੱਚਿਆਂ ਮਾਤਾ ਗੁਜਰ ਨਾਲ ਗੁਜਰ ਕੌਰ ਜੀ ਦੇ ਨਾਲ ਬੀਤਦਾ, ਇਹ ਫਿਰ ਆਪਾਂ ਅਗਲੇ ਐਪੀਸੋਡ ਦੇ ਵਿੱਚ ਜ਼ਿਕਰ ਕਰਾਂਗੇ।
ਹਾਂਜੀ।
ਸੋ ਅੱਜ ਦਾ ਜਿਹੜਾ ਛੇ ਪੋਹ ਦਾ ਦਿਨ ਹੈ, ਇਸ ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪੂਰੇ ਪਰਿਵਾਰ ਔਰ ਪੂਰੇ ਸਿੱਖਾਂ ਸਿੱਖ ਸੇਵਕਾਂ ਦੇ ਨਾਲ ਉਹਨਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ। ਸੋ ਇਹ ਜਿਹੜਾ ਛੇ ਪੋਹ ਤੋਂ ਲੈ ਕੇ ਤੇਰਾਂ ਚੌਦਾਂ ਪੋਹ ਤੱਕ ਦਾ ਜਿਹੜਾ ਸਫ਼ਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਇਹ ਬਹੁਤ ਹੀ ਸਿੱਖ ਧਰਮ ਦੇ ਵਿੱਚ ਨਹੀਂ ਬਲਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਬਹੁਤ ਬੜਾ ਮਹੱਤਵ ਰੱਖਦਾ ਹੈ।
ਸੋ ਹੁਣ ਆਪਾਂ ਜਿਹੜਾ ਸੱਤ ਪੋਹ ਦਾ ਜਿਹੜਾ ਵਰਤਾਂਤ ਹੈ ਜਾਂ ਸਰਸਾ ਦਾ ਕੰਢੇ ਜੋ ਵੀ gurugobindsingh ਮਹਾਰਾਜ ਨੇ ਕੌਤਕ ਕੀਤੇ, ਜਿਵੇਂ ਸਿੱਖਾਂ ਨੂੰ ਉਪਦੇਸ਼ ਦਿੱਤਾ, ਉਹ ਆਪਾਂ ਫਿਰ ਅਗਲੇ ਐਪੀਸੋਡ ਦੇ ਵਿੱਚ ਵਿਚਾਰਾਂਗੇ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।